ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦ ਭਾਈ ਲਖਮਨ ਸਿੰਘ ਸਾਕਾ ਨਨਕਾਣਾ ਸਾਹਿਬ ਜੀ ਤੇ ਸਮੂਹ ਸ਼ਹੀਦ ਜਿਨ੍ਹਾਂ ਨੇ ਨਰੈਣੂ ਕੋੜਮੇ ਦੇ ਖਾਤਮੇ ਲਈ ਗੁਰੂ ਘਰਾਂ ਦੇ ਸੁਚਾਰੂ ਪ੍ਰਬੰਧ ਵਾਸਤੇ ਜ਼ਬਰ ਦਾ ਮੁਕਾਬਲਾ ਸਬਰ ਨਾ ਕਰਦਿਆਂ ਸ਼ਹੀਦੇ ਜਮ ਪੀਤਾ ਤੇ ਗੁਰੂ ਪੰਥ ਨੂੰ ਸੁਚੱਜਾ ਪ੍ਰਬੰਧ ਬਖਸ਼ਿਆ ਆਪਣੇ ਖੂਨ ਨਾਲ ਉਸ ਗੰਦਗੀ ਨੂੰ ਸਾਫ ਕੀਤਾ ਜਿਹੜੀ ਨਰੈਣੂ ਕੋੜਮੇ ਨੇ ਪਾਈ ਹੋਈ ਸੀ। ਵਾਹਿਗੁਰੂ ਉਹਨਾਂ ਦੀ ਚਿਖਾ ਤੇ ਖਲੋਕ ਕੇ ਸਾਡੇ ਵਡਪੁਰਖਿਆਂ ਨੇ ਭਾਈ ਕਰਤਾਰ ਸਿੰਘ ਚੱਬਰ, ਤੇਜਾ ਸਿੰਘ ਪੁੱਚਰ ਵਰਗੇ ਹੋਰ ਵਿਦਵਾਨ ਸੱਜਣ ਜਿਨ੍ਹਾਂ ਨੇ ਗੱਲ ਕਹੀ ਸੀ ਭਾਈ ਲక్ష్మణ ਸਿੰਘ ਤੇਰੀ ਚਿਖਾ ਤੇ ਖਲੋਕ ਕੇ ਪਰਨ ਕਰਦੇ ਆਂ। ਅਸੀਂ ਇਕਤਾ ਦਾ ਪੱਲਾ ਨਾ ਛੱਡਦੇ ਹੋਏ ਗੁਰੂ ਘਰ ਦੇ ਪ੍ਰਬੰਧ ਵਿੱਚ ਕਦੇ ਵੀ ਨਰੈਣੂ ਕੋੜਮਾ ਸੋਚ ਨੂੰ ਅਕਲ ਨਹੀਂ ਦੇਣ ਦੇਾਂਗੇ ਅਜੋਕੇ ਸਮੇਂ ਚ ਨਰੈਣੂ ਸੋਚ ਨੂੰ ਵੇਖਦੇ ਆ ਅੱਜ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਹੋ ਕੇ ਹਰ ਸਾਲ ਅਸੀਂ ਉਹਨਾਂ ਦਾ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਤਹਿਤ ਸਮਾਗਮ ਕਰਦੇ ਸਾਂ ਕਦੀ ਉਹਨਾਂ ਦੇ ਨਗਰ ਜਾਂ ਹੋਰ ਕਿਧਰੇ ਪਰ ਇਸ ਵਾਰੀ ਫੁਰਨਾ ਸਤਗੁਰ ਨੇ ਬਖਸ਼ਿਆ ਕਿਉਂ ਨਾ ਹੋਵੇ ਚਿਖਾ ਤੇ ਕਈ ਹੋਈ ਗੱਲ ਨੂੰ ਯਾਦ ਕਰਕੇ ਉਸ ਨੂੰ ਪੰਥਕ ਏਕਤਾ ਦੀ ਅਰਦਾਸ ਬਣਾ ਲਿਆ ਜਾਏ ਅੱਜ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੂੰ ਸਮਰਪਤ ਪੰਥ ਦੀ ਏਕਤਾ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਅੱਜ ਅਸੀਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਕੇ ਅੱਜ ਪੰਥ ਦੇ ਰੂਪ ਵਿੱਚ ਅਰਦਾਸ ਕਰਕੇ ਆਏ ਆਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਮੰਗ ਕੇ ਆਏ ਆਂ ਸਤਿਗੁਰੂ ਸਾਨੂੰ ਸਾਰਿਆਂ ਨੂੰ ਆਪਸੀ ਪਿਆਰ ਨਿਮਰਤਾ ਮਿਠਾਸ ਬਖਸ਼ਿਓ ਸੰਤੋਖੀ ਦਾਨੀ ਸੁਭਾਅ ਬਖਸ਼ਿਓ ਤਾਂ ਕਿ ਸਿੱਖ ਸਿੱਖ ਪੇਵਾਰਤ ਜਾਨ ਹੈ ਇਨ ਮੇ ਇਤਫਾਕ ਮਹਾਨ ਸਿੱਖ ਸਿੱਖ ਪੇਵਾਰਤ ਜਾਨ ਇਸ ਗੱਲ ਨੂੰ ਮੁੜ ਸੁਰਜੀਤ ਕੀਤਾ ਜਾ ਸਕੇ ਕਿ ਸਿੱਖ ਇੱਕ ਦੂਜੇ ਲਈ ਨਸ਼ਾਵਰ ਹੁੰਦਾ ਹੈ ਇੱਕ ਦੂਜੇ ਦੇ ਖਿਲਾਫ ਨੀ ਕਦੇ ਭੁਗਤਦਾ ਉਸ ਗੱਲ ਨੂੰ ਮੁੱਖ ਰੱਖਦੇ ਆ ਅਰਦਾਸ ਕੀਤੀ ਗਈ ਤੇ ਜਿਹੜੇ ਸਾਡੇ ਪੰਥਦਰਦੀ ਮੈਂ ਨਾਮ ਲੈਣ ਲੱਗਾਗਾ ਕੁਝ ਛੁੱਟ ਜਾਣਗੇ ਕੁਝ ਲਿਖੇ ਜਾਣਗੇ ਕਰ ਪ੍ਰੈਸ ਨੂੰ ਲਿਖ ਕੇ ਜਰੂਰ ਦੇ ਦੇਾਂਗੇ ਲਿਸਟ ਦੇ ਦੇਾਂਗੇ ਕੋਈ ਵੀਰ ਵਿਅਕਤੀਗਤ ਤੌਰ ਤੇ ਆਇਆ ਕੋਈ ਪੰਥਕ ਰੂਪ ਵਿੱਚ ਜਥੇਬੰਦੀ ਨਾਲ ਲੈ ਕੇ ਆਇਆ ਉਹਨਾਂ ਸਾਰਿਆਂ ਲਈ ਅਰਦਾਸ ਹੈ ਜਿਨ੍ਹਾਂ ਨੇ ਅੱਜ ਏਕਤਾ ਦਾ ਹੰਗਾਰਾ ਭਰਦਿਆਂ ਪਹਿਲੀ ਅੱਜ ਅਰਦਾਸ ਹੋਈ ਸ਼ਹੀਦਾਂ ਦੀ ਯਾਦ ਚ ਤੇ ਵੱਡੇ ਪੱਦਰ ਤੇ ਸਮੂਲੀਅਤ ਕੀਤੀ ਉਹਨਾਂ ਨੇ ਆਪਣੇ ਕਦਮ ਨਹੀਂ ਵੇਖੇ ਉਨਾ ਪੰਥ ਵੇਖਿਆ ਉਨਾ ਔਦੇ ਨਹੀਂ ਵੇਖੇ ਉਨਾ ਗੋਲਕਾ ਨਹੀਂ ਵੇਖਿਆ ਚੌਧਰਾ ਨਹੀਂ ਵੇਖਿਆ ਆਪਣੇ ਆਪ ਨੂੰ ਛੱਡ ਕੇ ਅੱਜ ਗੁਰੂ ਪੰਥਲੀ ਅਰਦਾਸ ਵਿੱਚ ਸ਼ਾਮਲ ਹੋਏ ਆ ਤੇ ਜਿਨ੍ਹਾਂ ਨੇ ਵੱਡੇ ਪੱਦਰ ਤੇ ਹੰਗਾਰੇ ਭਰੇ ਹਾਜ਼ਰੀ ਭਰੀ ਉਹਨਾਂ ਲਈ ਵੀ ਮੈਂ ਅਰਦਾਸ ਕਰਦਾ ਸਤਿਗੁਰੂ ਸਾਡੀ ਆਖਰੀ ਦਮ ਤੇ ਆਖਰੀ ਸਾਹ ਤੱਕ ਨਿਭ ਜਾਏ ਔਰ ਆਇਆਂ ਨੂੰ ਤਨਵਾਦ ਵੀ ਆਖਦਾ ਇੱਕ ਇੱਕ ਉਹਨਾਂ ਦਾ ਕਦਮ ਸਾਡੇ ਸਿਰ ਮੱਥੇ ਅਰ ਅਰਦਾਸ ਤੋਂ ਬਾਅਦ ਐਲਾਨ ਕਰਦਾ ਆਂ ਕਿ ਅਸੀਂ ਜਿਹੜੇ ਭਰਾਵਾਂ ਤੱਕ ਪਹੁੰਚ ਨਹੀਂ ਸਕੇ ਹੁਣ ਅਸੀਂ ਆਪਣੀਆਂ ਉਹ ਕਮਰਕੱਸੇ ਕਰਕੇ ਉਹਨਾਂ ਤੱਕ ਅਸੀਂ ਇਹ ਡੋਰ ਟੂ ਡੋਰ ਪੰਥਕ ਏਕਤਾ ਵਾਸਤੇ ਸਨੇਹਾ ਲੈ ਕੇ ਜਾਵਾਂਗੇ ਔਰ ਉਹਨਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਾਂਗਾ ਏਕਤਾ ਵਾਸਤੇ ਸੀਟਾਂ ਦੀ ਵੰਡ ਜਿਹੜੀ ਸਾਡੇ ਲਈ ਸਿਆਪਾ ਬਣਦੀ ਹੈ ਅਸੀਂ ਸੀਟਾਂ ਨਹੀਂ ਪੰਥ ਤੋਂ ਮੰਗਾਂਗੇ ਪੀ ਸਾਡੇ ਬੰਦਿਆਂ ਨੂੰ ਇੰਨੀਆਂ ਸੀਟਾਂ ਛੱਡ ਦਿਓ ਅਸੀਂ ਪੰਥ ਨੂੰ ਸੀਟਾਂ ਛੱਡੀਆਂ ਇੱਕਤਾ ਵਾਸਤੇ ਪੰਥ ਨੂੰ ਇਹ ਵੀ ਬੇਨਤੀ ਕਰਾਂਗੇ ਪੰਥ ਜੀ ਅਸੀਂ ਤੁਹਾਡੇ ਕੋ ਕਦੇ ਅਹੁਦਾ ਨਹੀਂ ਮੰਗਾਂਗੇ ਸਾਨੂੰ ਅਹੁਦੇਦਾਰ ਬਣਾ ਦਿਓ ਅਹੁਦਾ ਵੀ ਪੰਥ ਦੀ ਝੋਲੀ ਚ ਪਾਇਆ ਬਸ ਤੁਹਾਡੀ ਇਕਤਾ ਚਾਹੁੰਦੇ ਆ ਗੋਲਕਾਂ ਚੌਧਰਾਂ ਇਹ ਸਾਡੇ ਪੈਰਾਂ ਦੀ ਬੇੜੀ ਜਾਂ ਸਾਡੀ ਮੁਥਾਜੀ ਨਹੀਂ ਹੋਣਗੀਆਂ ਇਹ ਤੁਹਾਡੇ ਨਾਲ ਅਕਾਲ ਤਖਤ ਸਾਹਿਬ ਦੀ ਸਿਕਤਰੇ ਦੇ ਬਾਹਰ ਖਲੋ ਕੇ ਇਹ ਬਚਨ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ ਇਦਾਂ ਦੀਆਂ ਚੀਜ਼ਾਂ ਸਾਡੇ 'ਚ ਬਿਲਕੁਲ ਨਹੀਂ ਹੋਣਗੀਆਂ ਸਿਰਫ ਤੇ ਸਿਰਫ ਪੰਥ ਕੇ ਇੱਕਤਾ ਚਾਹੁੰਦੇ ਆ ਇਨ੍ਹਾਂ ਵੀਰਾਂ ਦੇ ਸਿਰ ਜੋੜ ਕੇ ਤਕੜੇ ਹੋ ਕੇ ਜਿੱਥੇ ਕਿੱਥੇ ਵੀ ਸਾਡੀ ਲੋੜ ਹੋਊਗੀ ਪੰਥ ਆਵਾਜ਼ ਮਾਰਦਾ ਏ ਨਹੀਂ ਵੀ ਆਵਾਜ਼ ਮਾਰਦਾ ਤੇ ਮੈਂ ਜਾਣਾ ਆਪਣਾ ਫਰਜ਼ ਸਮਝਾਂਗਾ ਔਰ ਜਿੰਨਾ ਵੀਰਾਂ ਨੇ ਭੁਲੇਖਾ ਪਾਲਿਆ ਸ਼ਾਇਦ ਵਡਾਲਾ ਪ੍ਰਧਾਨਗੀ ਚਾਹੁੰਦਾ ਹੈ ਵਡਾਲਾ ਚੌਧਰ ਚਾਹੁੰਦਾ ਹੈ ਮੈਂ ਭਰਾਵਾਂ ਨੂੰ ਬੇਨਤੀ ਕਰਦਾ ਨਾ ਚੌਧਰ ਚਾਹਨਾ ਹੈ ਨਾ ਪ੍ਰਧਾਨਗੀ ਚਾਹਨਾ ਹੈ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਅਡਰੀ ਖਾਲਸਾਈ ਹੋੰਦ ਸਰਬੱਤ ਦੇ ਖਾਲਸੇ ਵਾਲੀ ਉਹ ਦਰਬਾਰੇ ਖਾਲਸਾ ਤੇ ਸਰਕਾਰੇ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸੁਤੰਤਰਤਾ ਸਾਡੀਆਂ ਰਾਜਨੀਤਿਕ ਧਾਰਮਿਕ ਆਰਥਿਕ ਸਮਾਜਿਕ ਜਿਹੜੀਆਂ ਸਮੱਸਿਆਵਾਂ ਨੇ ਬੇਅਦਬੀ ਕਾਂਡ ਨੇ ਉਹਨਾਂ ਸਾਰਿਆਂ ਦਾ ਜੇ ਕੋਈ ਹੱਲ ਹੈ ਉਹ ਸਾਡੀ ਏਕਤਾ ਹੈ। ਇਹ ਅੱਜ ਏਕਤਾ ਦਾ ਮੋਢ ਬੱਜਿਆ ਜੀ। ਇਸ ਏਕਤਾ ਨੂੰ ਸਿਰੇ ਲਾਉਣਾ ਜਿੱਥੇ ਸਾਡੇ ਤਰ੍ਹਾਂ ਦੇ ਬਜ਼ੁਰਗ ਨੌਜਵਾਨ ਨਾਲ ਖੜ ਜਾਣਾ ਕਿ ਤੇ ਹੌਸਲਾ ਦਿੰਦੇ ਹੋਣ ਜਿਨ੍ਹਾਂ ਨੇ ਅੱਜ ਤੱਕ ਕਈ ਵਾਰੀ ਕਈ ਗੱਲਾਂ ਨਾਰਾਜ਼ਗੀ ਚ ਵੀ ਚੱਲ ਜਾਂਦੀਆਂ ਨੇ ਉਹਨਾਂ ਨੇ ਵੀ ਫੋਨ ਕਰਕੇ ਆਖਿਆ ਅਸੀਂ ਨਾਲ ਖਾਸ ਕਰ ਬਾਬਾ ਸਰਬਜੋ ਸਿੰਘ ਬੇਦੀ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਭਾਈ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਹੋਣੀ ਅਸੀਂ ਚੱਲ ਕੇ ਗਏ ਉਹ ਉੱਠ ਕੇ ਮਿਲੇ ਨਾ ਗਿਲੇ ਕੀਤੇ ਨਾ ਸ਼ਿਕਵੇ ਰਹੇ ਨਾ ਗੋਲਕ ਦੀ ਭੁੱਖ ਨਾ ਚੌਧਰ ਦੀ ਭੁੱਖ ਨਾ ਉਹ ਵੱਡੇ ਬਣੇ ਨਾ ਅਸੀਂ ਨੀਵੇਂ ਹੋਏ ਇਹ ਸਾਡੀ ਸ਼ੁਰੂਆਤ ਹੋਈ ਜੀ ਤੇ ਗੁਰੂ ਕਿਰਪਾ ਕਰੇ ਅਸੀਂ ਆਪਣੇ ਆਪ ਨੂੰ ਗੁਰਪੰਥ ਨੂੰ ਸਮਰਪਿਤ ਕਰਕੇ ਅੱਜ ਜਿਹੜੀ ਅਰਦਾਸ ਹੋਈ ਹੈ ਮੈਨੂੰ ਲੱਗਦਾ ਹੈ ਕਿ ਸਾਡੀ ਫਤਿਹ ਸਾਡੇ ਬਰੂਹਾਂ ਤੇ ਖੜੀ ਹੈ ਇਹ ਫਤਿਹ ਹੋਊਗੀ ਗੁਰੂ ਰਹਿਮਤ ਕਰੇ ਜਿਨਨੇ ਅੱਜ ਜਥੇਬੰਦਕ ਢਾਂਚੇ ਦੇ ਰੂਪ ਵਿੱਚ ਵਿਅਕਤੀਗਤ ਰੂਪ ਵਿੱਚ ਆਏ ਨੇ ਸਾਰਿਆਂ ਨੂੰ ਜੀਵਾਂ ਆਇਆਖਦਾ ਔਰ ਕੱਲੇ-ਕੱਲੇ ਆਂਦੇ ਕੋਲ ਪਹੁੰਚ ਕੇ ਉਹਨਾਂ ਦੀ ਸਹਿਮਤੀ ਲੈ ਕੇ ਅਗਲਾ ਇਕੱਠ ਬੜੀ ਛੇਤੀ ਅਸੀਂ ਇਕੱਤਰਤਾ ਬੁਲਾਵਾਂਗੇ ਉਸ ਇਕੱਤਰਤਾ ਦੇ ਵਿੱਚ ਸਾਰਿਆਂ ਦੇ ਸੁਝਾਅ ਲੈ ਕੇ ਉਸ ਚੀਜ਼ ਨੂੰ ਆਧਾਰ ਬਣਾਇਆ ਜਾਉ ਜੋ ਕਰਨੀ ਚਾਹੁੰਨੇ ਆ ਪੰਥ ਵਾਸਤੇ ਉਸੇ ਦੇ ਆਧਾਰ ਤੇ ਫਿਰ ਅਗਲੀ ਅਰਦਾਸ ਜਿਹੜੀ ਐ ਉਹ ਫਿਰ ਭਾਈ ਲక్ష్మణ ਸਿੰਘ ਵਾਲੀ ਪ੍ਰਣ ਵਾਲੀ ਹੋਊ ਪਿਆਉ ਜੱਵੇ ਬਾਣ ਲੱਗਿਓ ਤਵੇ ਰੋਸ ਜਾਗਿਓ ਅਤ ਹੀ ਰਣ ਮੈਂ ਤਬ ਜੂਝ ਮਰੂੰ ਜਿਵੇਂ ਆਰਮੀ ਦਾ ਜਰਨੈਲ ਮੋਰਚੇ 'ਚ ਖਲੋ ਕੇ ਕਹਿੰਦਾ ਐ ਆਖਰੀ ਦਮ ਤੇ ਆਖਰੀ ਗੋਲੀ ਤੱਕ ਮੋਰਚਾ ਨਹੀਂ ਛੱਡਾਂਗੇ ਪੈਮਾਨਾ ਵੀ ਇੱਕ ਹੋਊ ਨਿਸ਼ਾਨਾ ਵੀ ਇੱਕ ਹੋਊ ਅਜੰਡਾ ਵੀ ਇੱਕ ਹੋਊ ਬੇਸ਼ੱਕ ਇੱਕ ਦੂਜੇ ਨਾਲ 100 ਨਰਾਜ਼ਗੀਆਂ ਹੋ ਜਾਣ ਪਰ 1200 ਮਿਸਲਾਂ ਇੱਕ ਹੋਣਗੀਆਂ ਔਰ ਇੱਕ ਨਿਸ਼ਾਨਾ 1200 ਮਿਸਲਾਂ ਦਾ ਹੋਊ ਇਹ ਸਾਡੀ ਅਰਦਾਸ ਹੈ ਗੁਰੂ ਅੱਗੇ ਤੇ ਜਿੱਡਾ ਵੱਡਾ ਅੱਜ ਹੰਗਾਰਾ ਪੰਥ ਨੇ ਦਿੱਤਾ ਹੈ ਮੈਨੂੰ ਲੱਗਦਾ ਹੈ ਕਿ ਇਹ ਮੁਢ ਬਚ ਗਿਆ ਇਹ ਫਤਿਹ ਹੋ ਭਾਈ ਸਾਹਿਬ ਪੰਥਕ ਇੱਕ ਫਕਰ ਇਕੱਠੇ ਚੱਲੂਗਾ ਅਕਾਲੀ ਦਲ ਅੰਮ੍ਰਿਤਸਰ ਵਿੱਚ ਸ਼ਾਮਲ ਹੋਇਆ ਤੁਹਾਡੀ ਜਿੱਥੇ ਗੰਦੀ ਵੀ ਅਜਾਖਲ ਹੋਈ ਆ ਜੀ ਤੇ ਬਾਦਸ਼ਾਹ ਪੰਜਾਬ ਦੇ ਵੀ ਪਹੁੰਚੇ ਆ ਜੀ ਸ਼ੇਰੇ ਪੰਜਾਬ ਦਲ ਵੀ ਪਹੁੰਚਿਆ ਇਹ ਆਉਣ ਵਾਲੇ ਸਮੇਂ ਚ ਕੋਈ ਸਿਆਸੀ ਤੰਗੜੀ ਹੋ ਸਕਦੀ ਹੈ ਜੀ ਸਾਰੇ ਭਰਾ ਜਦੋਂ ਇਕੱਠੇ ਹੁੰਦੇ ਆ ਨਾ ਤੇ ਇਕੱਠੇ ਹੋ ਕੇ ਜੇ ਚਾਰ ਭਰਾ ਨੇ ਪੰਜ ਭਰਾ ਨੇ ਬਾਕੀ ਲੋਕਾਂ ਚ ਬਾਕੀ ਸਮਾਜਾਂ ਚ ਵੀ ਨੇ ਇਹ ਸਵਾਲ ਉਹਨਾਂ ਨੂੰ ਨਹੀਂ ਕੀਤਾ ਜਾਂਦਾ ਸਾਨੂੰ ਹੀ ਕਿਉਂ ਕੀਤਾ ਜਾਂਦਾ ਫੇਰ ਅਗਲੀ ਗੱਲ ਅਗਲੀ ਗੱਲ 71ਤਾ 71ਤਾ ਦੇ ਵਿੱਚ ਜਿੱਥੇ ਸਾਡੀ ਸ੍ਰੀ ਅਕਾਲ ਤਖਤ ਸਾਹਿਬ ਦੀ ਸੁਤੰਤਰਤਾ ਹੈ ਜਥੇ ਦੇ ਸਭਾਂ ਦਾ ਮਾਨ ਸਨਮਾਨ ਹੈ ਜਿਹੜੇ ਅੱਜ ਕਰਮਚਾਰੀ ਬਣਾ ਦਿੱਤੇ ਨੇ ਮਰਜ਼ੀ ਨਾਲ ਲਾ ਲੇ ਤੇ ਮਰਜ਼ੀ ਨਾਲ ਲਾ ਦਿੱਤੇ ਅਕਾਲੀ ਫੂਲਾ ਸਿੰਘ ਹੋਣਾ ਨੂੰ ਸਾਹਮਣੇ ਬਹਾਲ ਕਰਨਾ ਇਹ ਸਾਡੇ ਧਰਮ ਤੋਂ ਬਾਅਦ ਜਿਹੜੀਆਂ ਰਾਜਨੀਤਿਕ ਸਮੱਸਿਆਵਾਂ ਨੇ ਉਹਨਾਂ ਨੂੰ ਸਾਡਾ ਉਹ ਮਿਸਲ ਵੇਖੋ ਜਿਵੇਂ ਕਹਿ ਲਈਏ ਬੰਦੀ ਸਿੰਘਾਂ ਦੀ ਰਿਹਾਈ ਬੇਅਦਬੀ ਕਾਂਡ ਫਿਰ ਗੁਰੂ ਗ੍ਰੰਥ ਸਾਹਿਬ ਲਈ ਜਿਹੜੇ ਕਾਨੂੰਨ ਬਣੇ ਨੇ ਸਤਕਾਰ ਐਕਟ ਉਹਦੇ ਵਿੱਚ ਸੋਧ ਕਰਨੀ ਕਰਾਉਣੀ ਇਹ ਤੇ ਫਿਰ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੇ ਲੜਨਾ ਹੋਣਾ ਰਹੀ ਗੱਲ ਸਮਾਜ ਦੀ ਜਿੱਥੇ ਜਾਤੀਵਾਦ ਭਾਰੂ ਪਾ ਕੇ ਸਿੱਖਾਂ ਨੂੰ ਵੰਡਿਆ ਜਾਂਦਾ ਹੈ ਉਥੇ ਸਮਾਜਿਕ ਸਾਡੀ ਜੰਗ ਵੀ ਹੈ ਫਿਰ ਉਥੇ ਆਰਥਿਕ ਵੀ ਹੈ ਅਸੀਂ ਗੁਰੂ ਘਰਾਂ ਨੂੰ ਗੋਲਕ ਤੇ ਮੁਤਾਜਨੀ ਰੱਖਣਾ ਸਿੱਖ ਪੰਥ ਗੋਲਕ ਦਾ ਮੁਤਾਜ ਨਹੀਂ ਸੀ ਸਿੱਖ ਪੰਥ ਤਾਂ ਸ਼ੈਨਸ਼ਾ ਸੀਗਾ ਖਸਮ ਰਾਜਾਂ ਕਾ ਗੁਰੂ ਗੋਬਿੰਦ ਸਿੰਘ ਦੂਜਿਆਂ ਨੂੰ ਰਾਜ ਦੇਣ ਵਾਲਾ ਇਸ ਲਈ ਉੱਥੇ ਆਰਥਿਕਤਾ ਦੀ ਗੱਲ ਵੀ ਹੋਣੀ ਆ ਪਖ ਸਾਰੇ ਹੀ ਵੇਖੇ ਜਾਣੇ ਨੇ ਬਸ ਆਧਾਰ ਜਿਹੜਾ ਏ ਇਹ ਮੈਂ ਨਹੀਂ ਬਣਾਉਣਾ ਇਹ ਮੈਂ ਨਹੀਂ ਕਹਿਣਾ ਮੈਂ ਇਕਤਾ ਦੀ ਅਰਦਾਸ ਕੀਤੀ ਤੇ ਇਕਤਾ ਦੇ ਸੂਤਰ ਵਿੱਚ ਜਿਹੜੇ ਪਰੋਏ ਜਾਣਗੇ ਇਹ ਐਲਾਨ ਉਹਨਾਂ ਕਰਨੇ ਹੋਣ ਧਾਮੀ ਸਾਹਿਬ ਤੁਹਾਡੇ ਵਿਚਾਰਾਂ ਤੋਂ ਲੱਗ ਰਿਹਾ ਧਾਮੀ ਸਾਹਿਬ ਹੋਣੀ ਇਹਨਾਂ ਦੀ ਟੀਮ ਹੈ ਤਾਂ ਡਰਾਮਾ ਸ਼ੁਰੂ ਤੋਂ ਖੇਡਦੇ ਆਏ ਜੀ ਇੱਕ ਮੁੱਕੀ ਚੁੱਕਲਾ ਦੂਜੀ ਤਿਆਰ ਜਦੋਂ ਸੰਵਿਧਾਨ ਮੁਤਾਬਕ ਚੋਣਾਂ ਹੀ ਨਹੀਂ ਹੋਈਆਂ 14 ਸਾਲ ਹੋ ਗਏ ਤੁਸੀਂ ਕਿਹੜੀ ਚੋਣ ਤੇ ਕਿਹੜੇ ਅਸਤੀਫੇ ਦੀ ਗੱਲ ਕਰ ਰਹੇ ਹੋ ਇਹ ਤੇ ਕੇਂਦਰ ਨਾਲ ਮਿਲ ਕੇ ਤਾਨਾਸ਼ਾਹੀ ਕਬਜਾ ਚੱਲ ਰਿਹਾ ਹੈ ਤੇ ਸ਼੍ਰੋਮਣੀ ਕਮੇਟੀ ਨੂੰ ਇੱਕ ਟਰਸਟ ਬਣਾ ਕੇ ਰੱਖ ਦਿੱਤਾ ਪਰ ਮੈਂ ਬੇਨਤੀ ਕਰਦਾ ਅੱਜ ਸਾਡੀ ਇਕਤਾ ਤੇ ਰਹੋ ਤੇ ਚੰਗੀ ਗੱਲ ਤੁਸੀਂ ਖਡਾਉਣਾ ਚਾਹੁੰਦੇ ਹੋ ਮੈਂ ਖਿੰਡਣਾ ਨਹੀਂ ਚਾਹੁੰਦਾ ਬਾਕੀ ਵੀ ਜਿੰਨੇ ਸਾਡੇ ਵੀਰ ਆਏ ਨੇ ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਸਾਡੇ ਬਜ਼ੁਰਗ ਅੱਜ ਇਹਨਾਂ ਦਾ ਵੀ ਵਿਊ ਜ਼ਰੂਰ ਲੈ ਕੇ ਜਾਇਓ ਮੈਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਨਾ ਕਰਿਓ ਵਡਾਲੇ ਨੇ ਅਰਦਾਸ ਕਰਤੀ ਵਡਾਲੇ ਨੇ ਕੱਠ ਕਰਤਾ ਕੱਖ ਨਹੀਂ ਕੀਤਾ ਗੁਰੂ ਨੇ ਫੁਰਨਾ ਲਿਆਂਦਾ ਅਰਦਾਸ ਸਾਡੇ ਭਰਾਵਾਂ ਨੂੰ ਲਾਗੇ ਲੈ ਆਈ ਤੇ ਅੱਜ ਭਰਾ ਇਕੱਠੇ ਹੋਏ ਤੇ ਮੈਂ ਦਾਅਵੇ ਨਾ ਕਹਿਣਾ ਇਹ ਭਰਾ ਭਰਾ ਲਈ ਮਰ ਤਾਂ ਸਕਦਾ ਹੈ ਭਰਾ ਭਰਾ ਦੀ ਧੌਣ ਲਾਉਣ ਨਹੀਂ ਕਦੇ ਜਾਊਗਾ ਇਹ ਅਰਦਾਸ ਸਭ ਕੁਝ ਹੈ ਅਰਦਾਸ ਦਾ ਪੱਲਾ ਅਸੀਂ ਕਦੇ ਨਹੀਂ ਛੱਡਾਂਗੇ ਕੀ ਹੋਣਾ ਤੇ ਕੀ ਕਰਨਾ ਇਹ ਪੰਥ ਫੈਸਲਾ ਕਰੂਗਾ ਗੁਰੂ ਕਿਰਪਾ ਕਰੇ ਮੈਂ ਸਾਰਿਆਂ ਨੂੰ ਸਮੁੱਚੇ ਤੌਰ ਤੇ ਜੀ ਆਇਆਂ ਆਖਦਾ ਅੱਜ ਪੰਥ ਕੇਕਤਾ ਦੀ ਅਰਦਾਸ ਹੈ ਤੇ ਪੰਥਕ ਏਕਤਾ ਇੱਕ ਲਹਿਰ ਬਣ ਕੇ ਚੱਲੂਗੀ ਜਿਹੜੇ ਸਾਰਿਆਂ ਦੇ ਸਿਰ ਜੋੜ ਦਵੇ ਤੇ ਸਾਰਿਆਂ ਨੂੰ ਉਸ ਮੁਹਾਜਤੇ ਲੈ ਆਵੇ ਜਿਹੜਾ ਸਾਡੇ ਕਲਗੀਧਰ ਪਿਤਾ ਨੇ ਕਿਹਾ ਸੀ ਸਿੰਘੋ ਜੇ ਸਵੇਰੇ ਨਰਾਜ ਹੋਏ ਹੋ ਸ਼ਾਮ ਤੱਕ ਗੱਲ ਵਕੜੀ ਪਾ ਕੇ ਮੇਰੇ ਮੱਥੇ ਲੱਗਿਓ ਮੈਨੂੰ ਖੁਸ਼ੀ ਹੋਊਗੀ ਵਾਹਿਗੁਰੂ ਜੀ ਕਾ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੇ ਸਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਕੋਟਾਹਾਂ ਕੋਟ ਸ਼ੁਕਰਿਆ ਕਿ ਉਹਨਾਂ ਦੇ ਤਖਤ ਅਰਦਾਸ ਬੇਨਤੀ ਹੋਈ ਆ ਪੂਰੇ ਸਿੱਖ ਪੰਥ ਦੀ ਇਕਤਾ ਲਈ ਇਹ ਜਿਹੜਾ ਅਪਰਾਲਾ ਕੀਤਾ ਗਿਆ ਬਹੁਤ ਸਲਾਗਾ ਜੋ ਗਿਆ ਤੇ ਗੁਰੂ ਮਹਾਰਾਜ ਦੀ ਸਰਣਾ ਚ ਅਰਦਾਸ ਹੈ ਸੱਚੇ ਪਾਸ਼ਾ ਕਿ ਤੂੰ ਇਸ ਜਿਹੜੀ ਅਰਦਾਸ ਹੋਈ ਤੇਰੇ ਦਰ ਤੇ ਤੁਸੀਂ ਕਬੂਲ ਕਰਿਓ ਤੇ ਸਾਰੇ ਪੰਥ ਨੂੰ ਇਕੱਠਾ ਕਰਿਓ ਤੇ ਜੋ ਇਹ ਜੋ ਸਾਡੀਆਂ ਜਿੰਨੀਆਂ ਵੀ ਸਮੱਸਿਆ ਆ ਧਾਰਮਿਕ ਹੋਣ ਰਾਜਨੀਤਿਕ ਹੋਣ ਸਮਾਜਿਕ ਹੋਣ ਇਹ ਸਾਰੀਆਂ ਸਾਡੀ ਏਕਤਾ ਚ ਹੀ ਜਾ ਕੇ ਹੱਲ ਹੋਣੀਆਂ ਇਸ ਕਰਕੇ ਅਸੀਂ ਉਹਦੇ ਗੁਰੂ ਦੇ ਚਰਨਾਂ ਚ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਤੁਸੀਂ ਸਾਰਿਆਂ ਦੇ ਸਾਡੇ ਮਨ ਚ ਜੋ ਵੀ ਈਰਖਾ ਨਫ਼ਰਤ ਹੈ ਦੂਜਿਆਂ ਵਾਸਤੇ ਉਹ ਤੁਸੀਂ ਦੂਰ ਕਰੋ ਤੇ ਅਸੀਂ ਸਾਰੇ ਜਣੇ ਨਾਲ ਮਿਲ ਕੇ ਚੱਲ ਸਕੀਏ ਤੇ ਇਹ ਜੋ ਤੁਹਾਡਾ ਪੰਥ ਹੈ ਚੜ੍ਹਦੀ ਕਲਾ ਜਾ ਸਕੇ ਸਮਾਂ ਸੀ ਉਹ ਅੰਮ੍ਰਿਤਸਰ ਲਾਂ ਨਾਮੇ ਤੂੰ ਭੱਜ ਜਾਂਦੇ ਆ ਈ ਲੱਗਦਾ ਅੱਜ ਦੀ ਪੰਥਸ਼ਕਤਾ ਗੁਰੂ ਸਾਹਿਬ ਅੱਗੇ ਅਰਜ਼ੋਈ ਕੀਤੀ ਆ ਦਾਸਬਿੰਤ ਕੀਤੀ ਆ ਕਿ ਰਾਜਨੀਤਿਕ ਸਫਰ ਪੰਥਕ ਸਫਰ ਇਕੱਠੇ ਚੱਲਣਗੇ ਜੀ ਗੁਰੂ ਮਹਾਰਾਜ ਨੇ ਸਾਨੂੰ ਰਾਜਨੀਤੀ ਤੇ ਪੰਥ ਇਕੱਠਾ ਹੀ ਰੱਖਿਆ ਗੁਰੂ ਹਰਗੋਬਿੰਦ ਪਾਸ਼ਾ ਨੇ ਮੇਰੀ ਪੀ ਦਾ ਜਿਹੜਾ ਸਦਾਨ ਦਿੱਤਾ ਉਹ ਸੰਜਾ ਇਕੱਠਾ ਹੈ ਇਸ ਕਰਕੇ ਮੇਰਾ ਖਿਆਲ ਹੈ ਕਿ ਜੋ ਵੀ ਇਨਸਾਨ ਹੈ ਉਹਦੀਆਂ ਜੋ ਸਮਾਜਿਕ ਲੋੜਾਂ ਧਾਰਮਿਕ ਲੋੜਾਂ ਉਹ ਸਾਰੀਆਂ ਇਕੱਠੀਆਂ ਹੀ ਚੱਲਦੀਆਂ ਤੇ ਇਸ ਕਰਕੇ ਜਿਹੜੇ ਮਸਲੇ ਆ ਤੋ ਆਰਥਿਕਿਆ ਰੋਟੀ ਦਾ ਧਾਰਮਿਕਿਆ ਦੁਜਾਬਾਦ ਸਮਾਜਿਕਿਆ ਰਾਜਨੀਤਿਕਿਆ ਤੋ ਸਾਰੇ ਜਿਹੜੇ ਇਕੱਠੇ ਹੀ ਆ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਵੀ ਹੋਣ ਦੀ ਲੋੜ ਆ ਤੇ ਇਕੱਠੇ ਹੋਵਾਂਗੇ ਤੇ ਤਾਈਂ ਅਸੀਂ ਸਫਲ ਹੋ ਸਕਾਂਗੇ ਜੋ ਸਾਨੂੰ ਮਾਰ ਪੈ ਰਹੀ ਆ ਜੋ ਸਾਨੂੰ ਹਕੂਮਤਾਂ ਲੁੱਟ ਰਹੀਆਂ ਘੁੱਟ ਰਹੀਆਂ ਸਾਡੇ ਨੌਜਵਾਨਾਂ ਤੇ ਝੂਠੇ ਪਰਚੇ ਪਾ ਕੇ ਜੇ ਨਾ ਸੁੱਟ ਰਹੀਆਂ ਜਾਂ ਜਿਹੜੇ ਸਾਡੇ ਬੰਦੀ ਸਿੰਘ ਆ ਜਾਂ ਬੇਅਦਬੀ ਦਾ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਤੋ ਤੇ ਚ ਇਹੀ ਧਾਰਮਿਕਿਆ ਕਿ ਸਾਡੀ ਜਿਹੜੀ ਫੋਟ ਦਾ ਫੋਟੀ ਸਾਡੀ ਜ਼ਿੰਮੇਵਾਰੀ ਤੇ ਇਸ ਕਰਕੇ ਆਪਾਂ ਸਾਰੇ ਜਣੇ ਗੁਰੂ ਦੇ ਚਰਨਾਂ ਚ ਰਾਸ ਕਰੀਏ ਇਹ ਜੋ ਅਸੀਂ ਅੱਜ ਸ਼ੁਰੂਆਤ ਕੀਤੀ ਹੈ ਕਿ ਇਹਨੂੰ ਫਲ ਲਾਉਣ ਤੇ ਅਸੀਂ ਸਾਰੇ ਜਣੇ ਇੱਕ ਹੋ ਸਕੀਏ ਕਿਹਦੇ ਚ ਜਪੀਸੀ ਚੋਣਾ 메ਨ ਫੋਕਸ ਹੋਣਗੇ ਜਾਂ ਨਾਲ ਨਾਲ 227 ਵੀ ਫੋਕਸ ਹੋਊਗਾ ਜਿਹੜੇ ਪੰਜਾਬ ਦੇ ਨਹੀਂ ਇਹ ਜੇ ਕਿ ਜੇ ਉਹ ਸਾਡੀ ਪੰਜਾਬ ਦੀਆਂ ਲੋੜਾਂ ਆਵਾ ਧਾਰਮਿਕ ਲੋੜਾਂ ਆਵਾ ਸਮਾਜਿਕ ਲੋੜਾਂ ਆਵਾ ਆਰਥਿਕ ਲੋੜਾਂ ਆਵਾ ਰਾਜਨੀਤਿਕ ਲੋੜਾਂ ਉਹ ਸਾਰੀਆਂ ਜੋ ਸਾਡਾ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ ਤਾਂ ਸਾਰੀਆਂ ਪੂਰੀਆਂ ਹੋ ਸਕਦੀਆਂ ਉਹ ਚਾਹ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਵੇ ਚਾਹ ਕੋਈ ਹੋਰ ਇਲੈਕਸ਼ਨ ਹੋਵੇ ਚਾਹ ਕੋਈ ਰਾਜਨੀਤਿਕ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕੱਠੇ ਚਲਦਿਆਂ ਜੇ ਅਸੀਂ ਇੱਕ ਹੋ ਜਾਈਏ ਤੇ ਮੇਰੇ ਖਿਆਲ ਅਸੀਂ ਹੋ ਜੀਏ ਸਤਲਵਾਨ ਸ਼ੇਰੇ ਪੰਜਾਬ ਦਾ ਅਕਾਲੀ ਦਾ ਲੰਬਰਸਰ ਤੇ ਨਵਾਂ ਤੁਹਾਡਾ ਅਕਾਲੀ ਦਾ ਜਿਹੜਾ ਪੰਜਾਬ ਦੇ ਆ 227 ਦੇ ਵਿੱਚ ਪੰਜਾਬ ਦੇਖ ਸਕਦਾ ਕੱਠਿਆਂ ਨੂੰ ਸਾਰਿਆਂ ਨੂੰ ਜਿਵੇਂ ਭਾਈ ਸਾਹਿਬ ਨੇ ਜਾਣਕੀ ਦਿੱਤੀ ਇੱਕ ਜੰਡੇ ਥੱਲੇ ਚੋਣਾ ਲੜ ਸਕਦਾ ਜੀ ਅਸੀਂ ਤੇ ਗੁਰੂ ਜੀ ਦੇ ਚਰਨਾਂ 'ਚ ਇਹ ਅਰਦਾਸ ਕਰਨ ਵਾਸਤੇ ਆਏ ਆ ਕਿ ਗੁਰੂ ਸਾਨੂੰ ਸਾਰਿਆਂ ਨੂੰ ਇੱਕ ਕਰੇ ਕਿ ਸਾਰੇ ਜਣੇ ਹਰਲ ਕੇ ਚੱਲੀਏ ਸਾਡੇ ਚੋਂ ਜੋ ਵੀ ਈਰਖਾ ਨਫ਼ਰਤ ਉਹਦੇ ਚਰਨਾਂ 'ਚ ਇੱਥੇ ਅਸੀਂ ਸੱਚੇ ਦਿਲ ਤੋਂ ਇਹ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਤੁਸੀਂ ਤੇ ਜਾਣੀ ਜਾਣੋ ਸਾਡੇ ਸਾਰਿਆਂ ਦੀ ਤੁਸੀਂ ਮਨ ਦੀ ਜਾਣਦੇ ਜੋ ਇੱਥੇ ਕੋਈ ਵੀ ਆਪਣੇ ਅੰਦਰ ਕਪਟ ਵਹਿ ਵਹਿੋਜੀ ਭਾਵਨਾ ਰੱਖ ਕੇ ਨਾ ਆਵੇ ਕਿ ਹਾਂ ਕਿ ਕਿਸੇ ਨੂੰ ਥੱਲੇ ਗਰਾਉਣ ਵਾਸਤੇ ਜਾਂ ਆਪ ਉੱਚਾ ਹੋਣ ਵਾਸਤੇ ਆਵੇ ਇੱਥੇ ਗੁਰੂ ਦੇ ਦਰ ਤੇ ਗੁਰੂ ਸਾਡੇ ਲਈ ਸਭ ਤੋਂ ਵੱਡਾ ਸਰਮੌਰ ਹੋਣਾ ਚਾਹੀਦਾ ਪੰਥ ਸਾਡੇ ਲਈ ਸਭ ਤੋਂ ਸਰਮੌਰ ਹੋਣਾ ਚਾਹੀਦਾ ਬਾਕੀ ਜਿਹੜੀ ਆਮ ਅਸੀਂ ਆ ਅਸੀਂ ਤੇ ਬਹੁਤ ਕੀੜੇ ਮਕੌੜੇ ਇੱਥੇ ਪੰਥ ਨੇ ਬਹੁਤ ਵੱਡੀਆਂ-ਵੱਡੀਆਂ ਹਸਤੀਆਂ ਇਸ ਇਸ ਧਟੀਆਂ ਖਿੱਤੇ ਨੂੰ ਉਹਨਾਂ ਨੇ ਬੜੀਆਂ-ਬੜੀਆਂ ਲੜਾਈਆਂ ਲੜੀਆਂ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਜਣੇ ਆਪਾਂ ਇੱਕ ਹੋਈਏ ਆਪਣੀ ਹਸਤੀ ਤਾਂ ਹੀ ਆ ਜੇ ਪੰਥ ਹੈ ਇਸ ਕਰਕੇ ਸਾਨੂੰ ਪਾ ਦੀ ਤਸਵੀਰ ਵੀ ਸਾਂਝੀ ਹੋਊਗੀ ਤੇ ਇੱਕ ਅੰਮ੍ਰਿਤਸਰ ਵਾਲਾ ਨਾਮੇ ਦੀ ਸਾਂਝੀ ਹੁੰਦੀ ਆ ਉੱਚ ਇੱਕ ਦੋ ਚਿਹਰੇ ਛੱਡ ਕੇ ਤਾਂ ਬਾਕੀ ਸਾਰੇ ਚਿਹਰਨ ਪਕੌੜਾ ਦੱਸਿਆ ਜਾਂਦਾ ਕਿ ਸਾਰੇ ਜਿਹੜੇ ਸੀ ਜਿਹੜੇ ਕਿ ਵੱਡੇ ਰਾਜਨੀਤਿਕ ਸਫਰ ਤੇ ਕਰ ਰਹੇ ਆ ਪਰ ਆਮੋ ਸਾਰਾ ਲਾਨ ਨਾਮ ਤੇ ਜਰੂਰ ਭੱਜੀ ਸੀ ਨਹੀਂ ਅਸੀਂ ਅਜੇ ਗੁਰੂ ਮਹਾਰਾਜ ਦੇ ਚਰਨਾਂ ਚ ਅਰਦਾਸ ਉਹਨਾਂ ਹੀ ਉਹਨਾਂ ਹੀ ਸਾਨੂੰ ਅੱਗੇ ਲੈ ਕੇ ਜਾਣਾ ਅਸੀਂ ਕੋਈ ਦਾਵਾ ਨਹੀਂ ਕਰ ਰਹੇ ਕਿ ਹਾਂ ਠੀਕ ਹੈ ਕਿ ਪੱਕੀ ਇਕਤਾ ਹੋ ਗਈ ਆ ਅਸੀਂ ਤਾਂ ਚਾਹੁੰਦੇ ਆ ਕਿ ਗੁਰੂ ਮਹਾਰਾਜ ਜੀ ਸਭ ਕੁਝ ਕਰਨ ਜੋ ਇਹਨਾਂ ਨੇ ਅਰਦਾਸ ਕੀਤੀ ਆ ਜਾਂ ਇਹਨਾਂ ਨੇ ਅਪਰਾਲਾ ਕੀਤਾ ਉਹ ਸਫਲ ਹੋਵੇ ਸਾਡੀ ਤੇ ਹੋਈ ਸਾਰਿਆਂ ਦੇ ਚਰਨਾਂ ਚ ਗੁਰੂ ਦੇ ਚਰਨਾਂ ਚ ਅਰਦਾਸ ਸਿੱਖਾੜੇ ਬਣਿਆ ਸੀ ਪਰ ਅੱਜ ਸਾਨੂੰ ਵੱਖਰੀ ਵੱਖਰੀ ਸ਼ੋਰਣੀ ਅਕਾਲੀ ਦਲ ਜਾਂ ਅਕਾਲੀ ਦਲ ਜਥੇਬੰਦੀਆਂ ਬਣਾਉਣੀਆਂ ਪੈ ਗਿਆ ਲੱਗਦਾ ਨਹੀਂ ਉਹਦੇ ਵਿੱਚ ਸੁਧਾਰ ਕੀਤਾ ਜਾ ਸਕਦਾ ਸੀ ਸਿੱਖਾਂ ਦੀ ਨਮਾਇੰਤ ਸੀ ਉਹ ਇਹ ਇਹ ਚੀਜ਼ੇ ਕਿ ਅੱਜ ਇਹ ਹੋਰ ਰਾਸਤੇ ਹੋ ਰਹੀ ਹੈ ਕਿ ਅਸੀਂ ਸਾਰਿਆਂ ਦੀ ਇੱਕ ਹੀ ਧਰੋਜੇ ਇੱਕ ਹੀ ਪੰਥੇ ਇੱਕ ਹੀ ਹੋ ਜੇ ਹੈ ਤੇ ਸਾਰੇ ਅਸੀਂ ਸਾਰੇ ਜਣੇ ਉਸੇ ਵਾਸਤੇ ਹੀ ਲੱਗੇ ਹੋਏ ਹਾਂ ਉਹਦੇ ਸਾਹਮਣੇ ਆ ਜੂ